ਜਲੰਧਰ ਵੈਸਟ ਦੀ ਸੀਟ ਦੇ ਉੱਤੇ ਘਮਸਾਨ ਮੱਚਿਆ ਹੋਇਆ ਹੈ। ਜਲੰਧਰ ਵੈਸਟ ਤੋਂ ਵਿਧਾਨ ਸਭਾ ਜ਼ਿਮਨੀ ਚੋਣ ਦਾ ਮਾਹੌਲ ਭਖਿਆ ਹੋਇਆ ਆ ਔਰ ਨਵਾਂ ਮਹੀਨਾ ਚੜ੍ਹਨ ਵਾਲਾ, ਇਸ ਮਹੀਨੇ ਦੇ ਅੱਧ ਤੱਕ ਆਉਂਦੇ ਆਉਂਦੇ ਇਹ ਵੀ ਨਿਬੜ ਜਾਵੇਗਾ। ਪਰ ਗੱਲ ਇੱਥੇ ਖੜਦੀ ਪਈ ਹੈ ਕਿ ਜਿੰਨਾ ਘਮਸਾਨ ਮੱਚਿਆ ਪਿਆ, ਉਸ ਦੇ ਵਿੱਚ ਇੱਕ ਲੀਡਰ ਦਾ ਨਾਮ ਹੁਣ ਉੱਭਰ ਕੇ ਸਾਹਮਣੇ ਆਉਣ ਲੱਗਾ, ਉਹ ਵੀ ਚੰਗੇ ਤਰੀਕੇ ਦੇ ਨਾਲ ਨਹੀਂ। ਦਰਅਸਲ ਇੱਕ ਤੋਹਮਤ ਇਸ ਲੀਡਰ ਦੇ ਨਾਲ ਜੁੜਦੀ ਨਜ਼ਰ ਆ ਰਹੀ ਹੈ। ਗੱਲ ਕੀਤੀ ਜਾ ਰਹੀ ਹੈ ਬੀਜੇਪੀ ਦੇ ਵੱਲੋਂ ਉਮੀਦਵਾਰ ਸ਼ੀਤਲ ਅੰਗੁਰਾਲ ਦੀ। ਸ਼ੀਤਲ ਅੰਗੁਰਾਲ ਜਿਹੜੇ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਸਨ, ਉਹਨਾਂ ਦੇ ਆਮ ਆਦਮੀ ਪਾਰਟੀ ਦੇ ਵੱਲੋਂ ਚੋਣ ਜਿੱਤੀ ਸੀ 2022 ਦੀ ਔਰ ਐਮਐਲਏ ਬਣੇ ਸਨ। ਜਲੰਧਰ ਵੈਸਟ ਤੋਂ ਵਿਧਾਇਕ ਸ਼ੀਤਲ ਅੰਗੁਰਾਲ ਸੁਰਖੀਆਂ ਦੇ ਵਿੱਚ ਨੇ, ਚਰਚਾਵਾਂ ਦੇ ਵਿੱਚ ਨੇ ਔਰ ਉਹ ਵੀ ਉਹਨਾਂ ਦੇ ਉੱਤੇ ਇੱਕ ਤੋਹਮਤ ਲੱਗਦੀ ਪਈ ਹੈ, ਉਹ ਵੀ ਦੱਸਾਂਗੇ ਤੁਹਾਨੂੰ। ਸ਼ੀਤਲ ਅੰਗੁਰਾਲ ਹੁਣ ਬੀਜੇਪੀ ਦੇ ਅਧੀਨ ਜ਼ਿਮਨੀ ਚੋਣ ਲੜਦੇ ਪਏ ਨੇ। ਅੱਧ ਵਿਚਾਲੇ ਆਮ ਆਦਮੀ ਪਾਰਟੀ ਨੂੰ ਛੱਡ ਦਿੱਤਾ ਸੀ, ਪੱਲਾ ਛੱਡ ਕੇ ਤੇ ਬੀਜੇਪੀ ਦਾ ਫੜ ਲਿਆ ਸੀ ਔਰ ਉਸੇ ਦੇ ਚੱਲਦੇ ਹੁਣ ਜ਼ਿਮਨੀ ਚੋਣ ਹੋਣ ਜਾ ਰਹੀ ਹੈ, ਬੀਜੇਪੀ ਦੇ ਵੱਲੋਂ ਉਮੀਦਵਾਰ ਨੇ। ਪਰ ਇੱਥੇ ਆ ਕੇ ਗੱਲ ਹੁਣ ਅਲੱਗਾ ਟਰੈਕ ਤੇ ਹੁੰਦੀ ਨਜ਼ਰ ਆ ਰਹੀ ਹੈ। ਇੱਕ ਆਡੀਓ ਸਾਂਝੀ ਕੀਤੀ ਜਾ ਰਹੀ ਹੈ, ਲਗਾਤਾਰ ਇੱਕ Audio Viral ਹੋ ਰਹੀ ਹੈ ਔਰ ਉਸ ਆਡੀਓ ਦੇ ਵਿੱਚ ਸ਼ੀਤਲ ਅੰਗੁਰਾਲ ਦਾ ਨਾਮ ਦੱਸਿਆ ਜਾ ਰਿਹਾ ਹੈ। ਦਰਅਸਲ ਦੋ ਲੋਕ, ਦੋ ਵਿਅਕਤੀ ਗੱਲ ਕਰ ਰਹੇ ਨੇ, ਇੱਕ ਵਿਅਕਤੀ ਆਦਮੀ ਅਤੇ ਇੱਕ ਔਰਤ ਹੈ ਔਰ ਦੋਵੇਂ ਜੋ ਗੱਲਬਾਤ ਕਰ ਰਹੇ ਨੇ ਉਹਦੇ ਵਿੱਚ ਸ਼ੀਤਲ ਅੰਗੁਰਾਲ ਦੇ ਉੱਤੇ ਲੱਗਦੀ ਤੋਹਮਤ ਨਜ਼ਰ ਆ ਰਹੀ ਹੈ। ਦਰਅਸਲ ਇਹ ਆਡੀਓ ਜਿਹੜੀ ਸਾਂਝੀ ਕੀਤੀ ਜਾ ਰਹੀ ਹੈ ਤੁਹਾਡੇ ਨਾਲ ਵੀ, ਇਸ ਦੀ ਕੋਈ ਪੁਸ਼ਟੀ ਨਹੀਂ ਕੀਤੀ ਜਾ ਰਹੀ one India Punjabi news channel ਦੇ ਵੱਲੋਂ। ਸਗੋਂ ਇਹਦੇ ਉੱਤੇ ਅਜੇ ਬਹੁਤ ਸਾਰੇ ਸਵਾਲੀਆ ਨਿਸ਼ਾਨ ਨੇ ਕਿ ਆਹ ਦੋ ਵਿਅਕਤੀ ਜਿਹੜੇ ਗੱਲ ਕਰ ਰਹੇ ਨੇ ਕੌਣ ਨੇ। ਦਰਅਸਲ ਜੋ ਸੂਤਰਾਂ ਮੁਤਾਬਕ ਜਾਣਕਾਰੀ ਆ ਰਹੀ ਹੈ ਉਹਦੇ ਮੁਤਾਬਕ ਇਹਦੇ ਵਿੱਚ ਜਿਹੜਾ ਵਿਅਕਤੀ ਆਦਮੀ ਗੱਲ ਕਰਦਾ ਪਿਆ ਉਹ ਸ਼ੀਤਲ ਅੰਗੁਰਾਲ ਦਾ PA ਦੱਸਿਆ ਜਾ ਰਿਹਾ। ਇੱਥੇ ਤੁਹਾਨੂੰ ਦੁਬਾਰਾ ਦੱਸ ਦਿੰਦੇ ਹਾਂ ਕਿ ਇਹਦੀ ਪੁਸ਼ਟੀ ਬਿਲਕੁਲ ਨਹੀਂ ਕੀਤੀ ਜਾ ਸਕਦੀ। ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਸੰਬੰਧਿਤ ਲੀਡਰਾਂ ਦੇ ਨਾਲ ਗੱਲਬਾਤ ਕਰਕੇ ਇਸ ਦਾ ਕੋਈ ਪ੍ਰਮਾਣ ਲਿਆ ਜਾਵੇ ਜਾਂ ਇਸ ਦੇ ਉੱਤੇ ਕੋਈ ਖੁਲਾਸਾ ਸਾਂਝਾ ਕੀਤਾ ਜਾਵੇ, ਪਰ ਜ਼ਰੂਰ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਉਸ ਜਾਣਕਾਰੀ ਦੇ ਆਧਾਰ ਦੇ ਉੱਤੇ, ਯਾਨੀ ਕਿ ਸੂਤਰਾਂ ਦੇ ਆਧਾਰ ਦੇ ਉੱਤੇ ਕਿਹਾ ਜਾ ਰਿਹਾ ਕਿ ਜਿਹੜਾ ਆਦਮੀ ਗੱਲ ਕਰ ਰਿਹਾ ਉਹ ਆਪਣੇ ਆਪ ਨੂੰ ਸ਼ੀਤਲ ਅੰਗੁਰਾਲ ਦਾ PA ਦੱਸ ਕੇ ਪ੍ਰੈਡਿਕਟ ਕਰਦਾ ਪਿਆ, ਜਦਕਿ ਦੂਜੀ ਜਿਹੜੀ ਔਰਤ ਗੱਲ ਕਰਦੀ ਪਈ ਹੈ ਦੂਜੇ ਪਾਸੇ, ਉਹ ਆਪਣੇ ਆਪ ਨੂੰ ਇੱਕ ਕੰਮ ਵਾਲੀ ਬਾਈ ਦੱਸ ਕੇ ਪ੍ਰੈਡਿਕਟ ਕਰਦੀ ਪਈ ਹੈ। ਦੋ ਵਿਅਕਤੀ ਗੱਲ ਕਰ ਰਹੇ ਨੇ, ਇੱਕ PA ਤੇ ਇੱਕ ਕੰਮ ਵਾਲੀ ਬਾਈ ਦੇ ਵਿੱਚ ਵਾਰਤਾਲਾਪ ਹੁੰਦੀ ਦੱਸੀ ਜਾ ਰਹੀ ਹੈ ਔਰ ਵੱਡੇ ਇਲਜ਼ਾਮ ਲੱਗ ਰਹੇ ਨੇ ਕਿ ਐਮਐਲਏ ਨੇ ਕੰਮ ਵਾਲੀ ਬਾਈ ਦੇ ਨਾਲ ਛੇੜਛਾੜ ਕੀਤੀ ਹੈ, ਕੰਮ ਵਾਲੀ ਕੁੜੀ ਦੇ ਨਾਲ ਛੇੜਛਾੜ ਕੀਤੀ ਹੈ। ਐਡੇ ਵੱਡੇ ਇਲਜ਼ਾਮ ਇਹੋ ਜਿਹੀ ਸਥਿਤੀ ਦੇ ਉੱਤੇ ਜਦੋਂ ਜ਼ਿਮਨੀ ਚੋਣ ਦਾ ਮਾਹੌਲ ਹੈ, ਜ਼ਰੂਰ ਹੋ ਸਕਦਾ ਹੈ ਕਿ ਇਹ ਕਿਸੇ ਦੀ ਕੋਸ਼ਿਸ਼ ਹੋਵੇ, ਕਿਉਂਕਿ ਕੋਈ ਵੀਡੀਓ ਨਹੀਂ ਹੈ, ਕਿਸੇ ਦਾ ਚਿਹਰਾ ਨਹੀਂ ਦਿਖ ਰਿਹਾ, ਸਿਰਫ ਆਡੀਓਜ਼ ਨੇ। ਆਡੀਓਜ਼ ਬਣਾਈਆਂ ਵੀ ਜਾ ਸਕਦੀਆਂ ਨੇ, ਆਡੀਓਜ਼ ਕੋਈ ਹੋਰ ਬੰਦਾ ਬਣਾ ਕੇ ਵਾਇਰਲ ਵੀ ਕਰ ਸਕਦਾ ਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਇਸੇ ਵਾਸਤੇ ਕਿਹਾ ਜਾ ਰਿਹਾ ਕਿ ਇਹਦਾ ਕੋਈ ਪ੍ਰਮਾਣ ਨਹੀਂ ਦਿੱਤਾ ਜਾ ਸਕਦਾ, ਪਰ ਆਪਣੇ ਆਪ ਨੂੰ ਜੋ ਇਹ ਲੋਕ ਦੱਸ ਕੇ ਪ੍ਰੈਡਿਕਟ ਕਰਦੇ ਪਏ ਨੇ, ਉਸ ਮੁਤਾਬਕ ਇਹ ਆਪਣੇ ਆਪ ਨੂੰ ਐਮਐਲਏ ਦਾ PA ਦੱਸ ਰਿਹਾ ਵਿਅਕਤੀ ਔਰ ਔਰਤ ਜਿਹੜੀ ਹੈ ਉਹ ਕੰਮ ਵਾਲੀ ਬਾਈ ਦੱਸ ਰਹੀ ਹੈ। ਔਰਤ ਨੇ ਇਲਜ਼ਾਮ ਲਾਏ ਨੇ ਕਿ ਐਮਐਲਏ ਨੇ ਮੇਰੇ ਨਾਲ ਛੇੜਛਾੜ ਕੀਤੀ ਹੈ। ਐਮਐਲਏ ਦੇ ਉੱਤੇ ਵੱਡੇ ਇਲਜ਼ਾਮ ਨੇ ਔਰ ਕਿਤੇ ਨਾ ਕਿਤੇ ਵਿੱਚ ਸ਼ੀਤਲ ਵਰਡ ਵਰਤਿਆ ਵੀ ਸੁਣਾਈ ਦਿੰਦਾ। ਸ਼ੀਤਲ ਵਰਤਿਆ ਵਰਡ ਔਰ ਨਾਲ ਦੀ ਨਾਲ ਐਮਐਲਏ ਵਰਡ ਵਰਤਿਆ, ਜਿਸ ਤੋਂ ਇਹ ਸਾਫ਼ ਪ੍ਰਤੀਤ ਹੁੰਦਾ ਹੈ ਕਿ ਕਿਸ ਵਿਅਕਤੀ ਬਾਰੇ ਗੱਲ ਕੀਤੀ ਜਾ ਰਹੀ ਹੈ। ਖੈਰ, ਔਰਤ ਇਲਜ਼ਾਮ ਲਾ ਰਹੀ ਹੈ ਕਿ ਐਮਐਲਏ ਨੇ ਮੇਰੇ ਨਾਲ ਛੇੜਛਾੜ ਕੀਤੀ ਹੈ। ਜਿਹੜਾ PA ਹੈ ਇਸ ਆਡੀਓ ਦੇ ਵਿੱਚ ਉਸ ਮਹਿਲਾ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਹੁੰਦਾ, ਉਹਨੂੰ ਆਫਰ ਕਰਨ ਦੀ ਕੋਸ਼ਿਸ਼ ਕਰ ਰਿਹਾ ਹੁੰਦਾ ਕਿ ਤੈਨੂੰ ਲੱਖ ਰੁਪਈਆ ਦਵਾ ਦਿੰਨੇ ਆ, ਤੂੰ ਚੁੱਪ ਕਰ ਜਾ, ਸ਼ਿਕਾਇਤ ਨਾ ਕਰ। ਔਰਤ ਕਹਿੰਦੀ ਹੈ ਕਿ ਮੇਰੇ ਵੀ ਰਿਸ਼ਤੇਦਾਰ ਜਿਹੜੇ ਨੇ ਉਹ ਪੁਲਿਸ ਦੇ ਵਿੱਚ ਨੇ ਤੇ ਮੈਂ ਤੁਹਾਨੂੰ ਦੇਖ ਲਵਾਂਗੀ। ਹਾਲਾਂਕਿ ਕੋਸ਼ਿਸ਼ ਕੀਤੀ ਗਈ ਕਥਿਤ PA ਦੇ ਵੱਲੋਂ ਕਿ ਸਮਝਾ ਲਿਆ ਜਾਵੇ ਕਥਿਤ ਕੰਮ ਵਾਲੀ ਬਾਈ ਨੂੰ, ਪਰ ਅੱਗਿਓਂ ਉਹ ਨਹੀਂ ਮੰਨੀ ਤੇ ਜਿਸ ਤੋਂ ਬਾਅਦ ਇਹ ਕਹਿ ਦਿੱਤਾ ਗਿਆ ਕਿ ਕੋਈ ਗੱਲ ਨਹੀਂ ਤੇ ਫਿਰ ਵੇਖ ਲਵਾਂਗੇ। ਅੱਗਿਓਂ ਕੰਮ ਵਾਲੀ ਬਾਈ ਵੀ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਮੈਂ ਵੀ ਵੇਖ ਲਵਾਂਗੀ। ਖੈਰ, ਇੱਥੇ ਆ ਕੇ ਗੱਲ ਤਾਂ ਨਿਬੜ ਗਈ, ਪਰ ਵੱਡਾ ਇਲਜ਼ਾਮ ਜ਼ਰੂਰ ਲੱਗ ਗਿਆ। ਹੁਣ ਜ਼ਿਮਨੀ ਚੋਣ ਦਾ ਮਾਹੌਲ ਹੈ, ਸੀਟ ਜਿੱਤਣੀ ਬਹੁਤ ਜ਼ਰੂਰੀ ਹੋਵੇਗੀ ਸ਼ੀਤਲ ਅੰਗੁਰਾਲ ਵਾਸਤੇ ਵੀ, ਕਿਉਂਕਿ ਇਹ ਪੁਰਾਣੀ ਸੀਟ ਹੈ, ਜੇ ਇੱਥੋਂ ਹਾਰ ਗਏ ਤਾਂ ਜ਼ਰੂਰ ਕਿਤੇ ਨਾ ਕਿਤੇ ਬੇਇੱਜ਼ਤੀ ਹੋ ਸਕਦੀ ਹੈ। ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਤਾਂ ਇਹ ਸੀਟ ਰਹੀ ਹੈ, ਆਮ ਆਦਮੀ ਪਾਰਟੀ ਵਾਸਤੇ ਵੀ ਨੱਕ ਦਾ ਸਵਾਲ ਬਣਿਆ ਹੋਇਆ ਇਸ ਵੇਲੇ, ਇੱਜ਼ਤ ਦਾ ਸਵਾਲ ਬਣਿਆ ਹੋਇਆ ਇਹ, ਔਰ ਉਸੇ ਵਾਸਤੇ ਸ਼ਾਇਦ ਸੀਐਮ ਭਗਵੰਤ ਮਾਨ ਵੀ ਜਲੰਧਰ ਆਏ ਹੋਏ ਨੇ। ਪਰ ਇਹੋ ਜਿਹੀ ਸਥਿਤੀ ਜਦੋਂ ਬਣੀ ਹੋਈ ਹੈ, ਉਹਦੇ ਵਿਚਾਲੇ ਫਿਲਹਾਲ ਵੱਡੇ ਇਲਜ਼ਾਮ ਕਥਿਤ ਤੌਰ ਦੇ ਉੱਤੇ ਸ਼ੀਤਲ ਅੰਗੁਰਾਲ ਦੇ ਉੱਤੇ ਲੱਗਦੇ ਪਏ ਨੇ। ਹਾਲਾਂਕਿ ਦੁਬਾਰਾ ਕਹਿੰਦੇ ਆ ਕਿ ਇਸ ਆਡੀਓ ਦੀ ਪ੍ਰਮਾਣਿਕਤਾ ਅਸੀਂ ਨਹੀਂ ਦਿੰਦੇ, ਇਸ ਆਡੀਓ ਨੂੰ ਸਹੀ ਅਸੀਂ ਨਹੀਂ ਠਹਿਰਾਉਂਦੇ। ਹੋ ਸਕਦਾ ਕਿ ਇਹ ਟੈਂਪਰਡ ਹੋਵੇ, ਹੋ ਸਕਦਾ ਕਿ ਇਹ ਫੇਕ ਹੋਵੇ, ਬਿਲਕੁਲ ਹੋ ਸਕਦਾ ਕਿ ਇਹਨੂੰ ਜਾਣਬੁੱਝ ਕੇ ਬਣਾ ਕੇ ਤੇ ਵਾਇਰਲ ਕੀਤਾ ਹੋਵੇ ਛਵੀ ਖਰਾਬ ਕਰਨ ਦੀ, ਕਿਉਂਕਿ ਜ਼ਿਮਨੀ ਚੋਣ ਦਾ ਮਾਹੌਲ ਹੈ। ਸ਼ੀਤਲ ਅੰਗੁਰਾਲ ਨੇ ਵੱਡੇ ਮਾਰਜਨ ਦੇ ਨਾਲ ਚੋਣ ਜਿੱਤੀ ਸੀ ਔਰ ਸ਼ੀਤਲ ਅੰਗੁਰਾਲ ਦੀ ਛਵੀ ਖਰਾਬ ਕਰਨ ਵਾਸਤੇ ਵੀ ਇਹ ਆਡੀਓ ਹੋ ਸਕਦੀ ਹੈ। ਪਰ ਅਜੇ ਇਸ ਸਿੱਕੇ ਦਾ ਇੱਕ ਦੂਜਾ ਪਹਿਲੂ ਵੀ ਹੈ ਕਿ ਹੋ ਸਕਦਾ ਕਿ ਸ਼ਾਇਦ ਇਹ ਵੀਡੀਓ ਸੱਚੀ ਵੀ ਹੋਵੇ। ਆਉਂਦਾ ਸਮਾਂ ਕੀ ਲੈ ਕੇ ਆਉਂਦਾ ਇਸ ਵੀਡੀਓ ਨੂੰ ਲੈ ਕੇ, ਇਸ ਆਡੀਓ ਨੂੰ ਲੈ ਕੇ, ਉਹ ਵੇਖਣਾ ਹੋਵੇਗਾ। ਇਸ ਆਡੀਓ ਦੇ ਵਿੱਚ ਕੀ ਗੱਲਾਂ ਹੋਈਆਂ ਨੇ, ਪਹਿਲਾਂ ਉਹ ਸੁਣ ਲੈਂਦੇ ਹਾਂ।
ਕੀ ਗੱਲ ਹੋਈ ਹੈ?
ਉਹ ਗੱਲ ਤਾਂ ਮੈਨੂੰ ਪਤਾ, ਮੈਂ ਤਾਂ ਹੀ ਫੋਨ ਕੀਤਾ ਵੀ ਇੰਨੇ ਦਿਨ ਹੋ ਗਏ ਕੰਮ ਤੇ ਨਹੀਂ ਆਈ, ਤੂੰ ਕੰਮ ਤੇ ਕਾਹਤੋਂ ਨਹੀਂ ਆਉਂਦੀ?
ਭਾਜੀ ਹੁਣ ਮੈਂ ਦੱਸੋ ਮੈਂ ਕਿਹੜਾ ਮੂੰਹ ਲੈ ਕੇ ਕੰਮ ਤੇ ਆਵਾਂ?
ਉਹ ਮੂੰਹ ਨੂੰ ਚੱਲ, ਇਹ ਤਾਂ ਚੱਲਦੀਆਂ ਰਹਿੰਦੀਆਂ ਨੇ, ਬੜੇ ਬੰਦੇ ਕਰਦੇ।
ਨਹੀਂ ਨਹੀਂ ਭਾਜੀ, ਤੁਹਾਡੇ ਲਈ ਚੱਲਦੀਆਂ ਹੋਊਗੀਆਂ, ਪਰ ਸਾਡੇ ਲਈ ਨਾ, ਅਸੀਂ ਗਰੀਬ ਜ਼ਰੂਰ ਹਾਂ ਪਰ ਸਾਡੇ ਲਈ ਸਾਡੀ ਇੱਜ਼ਤ ਸਾਰਾ ਕੁਝ ਆ, ਠੀਕ ਆ ਨਾ?
ਉਹ ਕੋਈ ਨਾ ਪਰਮਜੀਤ, ਇਹ ਗੱਲਾਂ ਚੱਲਦੀਆਂ ਰਹਿੰਦੀਆਂ ਨੇ, ਤੂੰ ਇੰਨੀ ਗੱਲ ਵਧਾਉਣ ਦੀ ਕੀ ਲੋੜ ਆ? ਕੋਈ ਨਾ ਆਪਾਂ ਕਰ ਲੈਂਦੇ ਹਾਂ, ਬਹਿ ਕੇ ਕਰਦੇ ਹਾਂ।
ਨਹੀਂ, ਮੈਂ ਤਾਂ ਥਾਣੇ ਜਾਊਂਗੀ, ਮੈਂ ਤਾਂ ਰਿਪੋਰਟ ਲਿਖਾਊਂਗੀ, ਮੈਂ
ਉਹ ਕੋਈ ਨੀ, ਤੂੰ ਰਿਪੋਰਟ ਨਾ ਲਿਖਾ ਇਹੋ ਜਿਹਾ।
ਤਾਂ ਸਾਰੇ ਲੋਕਾਂ ਨੂੰ ਦੱਸੂੰਗੀ ਵੀ ਇਹ ਇੱਦਾਂ ਦਾ ਬੰਦਾ ਹੈ।
ਰਿਪੋਰਟ ਨਹੀਂ ਲਿਖਾਉਣੀ ਤੂੰ, ਰਿਪੋਰਟ ਵਾਲਾ ਕੰਮ ਨਹੀਂ ਕਰਨਾ ਹੈਗਾ ਆਪਾਂ। ਕੋਈ ਗੱਲ ਨਹੀਂ, ਆਪਾਂ ਦੇਖਦੇ ਹਾਂ, ਬਹਿ ਕੇ ਕਰਦੇ ਹਾਂ ਗੱਲ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੇਰੇ ਮਾਮਾ ਜੀ ਵੀ ਪੁਲਿਸ 'ਚ ਨੇ, ਕੋਈ ਗੱਲ ਨਹੀਂ, ਜੇ ਇਹ MLA ਨੇ ਨਾ, ਕੋਈ ਗੱਲ ਨਹੀਂ, ਉੱਥੇ ਤਾਂ ਸਾਰਿਆਂ ਦੀ ਸੁਣੀ ਜਾਂਦੀ ਹੈ ਨਾ, ਕਾਨੂੰਨ ਤਾਂ ਸਾਰਿਆਂ ਦਾ ਇੱਕੋ ਆ ਨਾ ਭਾਜੀ।
ਮੈਂ ਉਹ ਕੋਈ ਉਹ ਕੋਈ ਨਾ ਪਰਮਜੀਤ, ਕੋਈ ਨਾ, ਇਹ ਗੱਲਾਂ ਕੋਈ ਐਡੇ ਖਾਸ ਨਹੀਂ, ਐਵੇਂ ਤੇਰੀ ਬਦਨਾਮੀ ਹੋਊਗੀ, ਐਵੇਂ ਫਿਰ ਤੈਨੂੰ ਇਹ ਫਿਰ ਤੰਗ ਕਰੂਗਾ ਬਾਅਦ ਚ ਕੀ।
ਭਾਜੀ, ਹੋਰ ਕਿੰਨੀ ਕੁ ਬਦਨਾਮੀ ਹੋਣੀ ਆ ਦੇਖੋ।
ਤੂੰ ਥਾਣੇ 'ਚ ਨਾ ਜਾਈਂ, ਤੂੰ ਮੇਰੇ ਕਰਕੇ ਫਿਰ ਥਾਣੇ ਨਹੀਂ ਜਾਣਾ ਹੈਗਾ ਤੈਂ।
ਨਹੀਂ ਭਾਜੀ, ਮੈਂ ਤਾਂ ਜਾਊਂਗੀ, ਮੈਨੂੰ ਤਾਂ ਕੋਈ ਚੰਗਾ ਨਹੀਂ ਲੱਗ ਰਿਹਾ, ਮੈਂ ਤਾਂ ਰੋਟੀ ਨਹੀਂ ਖਾਧੀ ਕੱਲ੍ਹ ਦੀ।
ਕੋਈ ਨਾ, ਰੋਟੀ ਤੈਨੂੰ ਖਿਲਾਉਣਾ, ਤੂੰ ਬਹਿ ਕੇ ਗੱਲ ਕਰਦਾ, ਮੈਂ ਬੁਲਾਉਣਾ ਤੇਰੇ ਘਰ ਵਾਲੇ ਨੂੰ, ਤੂੰ ਵੀ ਆ ਜੀ।
ਨਾ ਨਾ, ਮੈਂ ਆਪਣੇ ਹਸਬੈਂਡ ਨੂੰ ਨਹੀਂ ਗੱਲ ਦੱਸੀ ਹਾਲੇ, ਇਹ ਮੇਰਾ ਤਾਂ ਘਰ ਖਰਾਬ ਹੋ ਜਾਊਗਾ ਤੁਸੀਂ। ਹਾਂ।
ਕੋਈ ਨਾ, ਤੂੰ ਥਾਣੇ ਨਹੀਂ ਜਾਣਾ, ਆਪਾਂ ਮੈਂ ਚੱਲ ਤੂੰ ਪੈਸੇ ਦੱਸ ਕਿੰਨੇ ਲੈਣਾ, ਮੈਂ ਤੈਨੂੰ ਪੈਸੇ ਦਵਾ।
ਨਹੀਂ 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 ਭਾਜੀ, ਗੱਲ ਪੈਸਿਆਂ ਦੀ ਨਹੀਂ, ਇੱਜ਼ਤ ਤੋਂ।
ਚੱਲ ਚੱਲ 50, ਚੱਲ 50,000 ਲੈ ਲਾ।
ਭਾਜੀ, ਇੱਜ਼ਤ ਲੱਖੀ ਨਾ ਹਜ਼ਾਰੀ, ਪੈਸਿਆਂ ਦੀ ਨਹੀਂ ਗੱਲ ਹੁੰਦੀ, ਪੈਸੇ ਸਿਰ ਤੇ ਮਾਰ ਛੇੜਛਾੜ ਭਾਜੀ ਤਾਂ ਮੈਂ ਹੁਣ ਭਾਜੀ ਮੈਂ ਤੁਹਾਨੂੰ ਇੱਕ ਗੱਲ ਕਹਿੰਦੀ ਹਾਂ, ਤੁਹਾਡੀ ਕੋਈ ਧੀ ਭੈਣ ਨਾਲ ਏਦਾਂ ਕਰੇ ਤੇ ਤੁਸੀਂ ਕੀ ਕਰੋਗੇ ਅੱਗੋਂ?
ਤੈਨੂੰ ਕਿਹਾ ਕੁਛ ਚੱਲ। ਉਹ ਕੋਈ ਨਾ, ਤੂੰ ਇਹੋ ਜਿਹੀਆਂ ਗੱਲਾਂ ਨਾਲ ਜਾ, ਕੋਈ ਨੀ, ਆਪਾਂ ਦੇਖਦੇ ਹਾਂ, ਆਪਾਂ ਕਰਦੇ ਹਾਂ ਹੀਲਾ ਵਸੀਲਾ, ਤੂੰ ਆ ਜੀ ਆਪਾਂ।
ਨਹੀਂ ਨਹੀਂ ਭਾਜੀ, ਮੈਂ ਤਾਂ ਰਿਪੋਰਟ ਲਿਖਾਉਂਗੀ ਕੰਮ ਆ।
ਚੱਲ 80,000, ਚੱਲ ਮੈਂ ਤੈਨੂੰ 80,000 ਦਵਾਉਣਾ, ਨਾਲੇ ਤੇਰੇ ਮੈਂ
ਮੈਂ ਤਾਂ ਪਹਿਲਾਂ ਸੋਚਦੀ ਸੀ ਮੈਂ ਆਪਣੇ ਹਸਬੈਂਡ ਨੂੰ ਨਹੀਂ ਦੱਸਣਾ, ਪਰ ਉਹਨਾਂ ਨੂੰ ਆ ਲੈਣ ਦਿਓ ਕਿਵੇਂ ਵੀ ਹੈ ਨਾ, ਮੈਂ ਉਹਨਾਂ ਨੂੰ ਦੱਸ ਕੇ, ਮਾਮਾ ਜੀ ਨਾਲ ਮੇਰੀ ਗੱਲ ਹੋ ਗਈ ਆ, ਅਸੀਂ ਤਾਂ ਅੱਜ ਰਿਪੋਰਟ ਲਿਖਾਵਾਂਗੇ, ਅਸੀਂ ਤਾਂ ਦੱਸਾਂਗੇ।
ਨਾ ਨਾ ਪਰਮਜੀਤ, ਕੋਈ ਗੱਲ ਨਹੀਂ ਤੂੰ
ਨਹੀਂ, ਅਸੀਂ ਤਾਂ ਦੱਸਾਂਗੇ ਦੁਨੀਆ ਨੂੰ ਕਿ ਸ਼ੀਤਲ ਜਿਹੜਾ MLA ਬਣਿਆ ਫਿਰਦਾ ਨਾ ਵੱਡਾ ਚੌਰਾ, ਉਹ ਇਹੋ ਜਿਹੀਆਂ ਕਰਤੂਤਾਂ ਕਰਦਾ।
ਉਹ ਚੱਲ ਕੋਈ ਨਾ, ਤੂੰ ਛੱਡ, ਤੂੰ ਇਹ ਗੱਲਾਂ ਛੱਡ ਦੇ, ਤੂੰ ਇਹ ਵੋਟਾਂ ਦਾ ਟਾਈਮ ਆ, ਤੂੰ ਇਹੋ ਜਿਹਾ ਕੁਛ ਨਾ ਪਾ, ਵੋਟਾਂ ਲੰਘ ਜਾਣ ਦੇ ਤੇ ਫਿਰ ਅਸੀਂ ਗੱਲ ਕਰਕੇ, ਮੈਨੂੰ ਉਹਨਾਂ ਨੇ ਕਿਹਾ ਸੀਗਾ, ਸ਼ੀਤਲ ਨਹੀਂ, ਮੈਨੂੰ ਸਾਹਿਬ ਨੇ ਕਹਿੰਦੇ ਵੀ ਤੂੰ ਗੱਲ ਕਰ ਲਾ ਉਹਨਾਂ ਵੀ ਆਪਾਂ ਜ਼ਮੀਨ ਮੈਂ ਉਹਨੂੰ ਜਿਹੜੀ ਉੱਧਰ।
ਕੀ ਗੱਲ ਕਰ ਲਾ ਭਾਜੀ, ਤੁਹਾਨੂੰ ਪਤਾ ਤਾਂ ਹੈਗਾ ਐਡੀ ਵੱਡੀ ਗੱਲ ਹੋ ਗਈ, ਹੋਰ ਇਸ ਤੋਂ ਉੱਤੇ ਕੀ ਗੱਲ ਕਰ ਲਾ ਦੱਸੋ। ਮੈਂ ਨਹੀਂ ਆਉਣਾ ਕੰਮ ਤੇ ਇੱਥੇ ਬਈ, ਮੈਂ ਇੱਦਾਂ ਦੇ ਬੰਦੇ ਨਾਲ ਮੈਂ ਨਹੀਂ ਕੰਮ ਕਰ ਸਕਦੀ। ਇਹ ਇਹਨਾਂ ਦੇ ਉੱਤੇ ਤੇ ਮੈਂ ਤਾਂ ਕੋਲ ਦੀ ਨਹੀਂ ਲੰਘਦੀ, ਮੂਹਰ ਦੀ ਨਹੀਂ ਲੰਘਦੀ।
ਚੱਲ ਕੋਈ ਨਾ, ਤੂੰ ਜੋ ਹੋ ਗਿਆ ਠੀਕ ਆ, ਤੂੰ ਮਿੱਟੀ ਪਾ, ਚੱਲ ਮੈਂ ਤੈਨੂੰ ਲੱਖ ਰੁਪਈਆ ਦਵਾ ਦਿੰਦਾ, ਇਹ ਤੋਂ ਉੱਪਰ ਤਾਂ ਹੁਣ ਤੈਨੂੰ ਪਤਾ ਹੀ ਆ। ਕੋਈ ਨਾ, ਤੂੰ ਦੱਬ ਲਾ, ਤੇਰਾ ਕੁਝ ਬਣ ਜਾਊਗਾ। ਐਵੇਂ ਫਿਰ ਤੇਰੇ ਘਰ ਵਾਲੇ ਤੇ ਵੀ ਅਸੀਂ ਫਿਰ ਕੇਸ ਪਾਵਾਂਗੇ, ਅਸੀਂ ਚੋਰੀ ਚਕਾਰੀ ਦਾ ਪਾਵਾਂਗੇ ਕੇਸ ਫਿਰ ਤੁਹਾਡੇ ਦੋਹਾਂ ਤੇ।
ਤੁਸੀਂ ਕਰ ਲਓ ਜੋ ਕੁਛ ਕਰਨਾ ਤੁਸੀਂ ਕਰ ਲਓ, ਅੱਗੇ ਵੀ ਉਹਨੇ ਕੋਈ ਕਸਰ ਨਹੀਂ ਨਾ ਛੱਡੀ, ਤੁਸੀਂ ਕਰ ਲਓ ਕੁਛ ਜੋ ਕਰਨਾ।
ਚੱਲ ਠੀਕ ਆ, ਫਿਰ ਤੂੰ ਵੀ ਲਾ ਲਾ ਜ਼ੋਰ। ਚੱਲ ਫਿਰ ਤੂੰ ਵੀ ਲਾ ਲਾ ਜ਼ੋਰ ਜਿਹੜਾ ਲਾਉਣੀ ਆ ਫਿਰ ਤੂੰ।
ਕੋਈ ਗੱਲ ਨਹੀਂ, ਫਿਰ ਮੈਂ ਵੀ ਲਾ ਲੂੰਗੀ।
ਹਾਂ, ਤੂੰ ਲਾ ਲਾ ਜ਼ੋਰ, ਮੈਂ ਕਹੂੰਗਾ ਵੀ ਇੱਥੇ ਚੋਰੀਆਂ ਕਰਦੀ ਰਹੀ ਆ, ਚੋਰੀ ਪਿੱਛੇ ਕਰਕੇ ਹੁਣ ਜੋ ਫੜੀ ਗਈ ਆ ਕੁਛ ਕਰਦੀ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਵੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਵੀ ਲਾ ਲੂੰਗੀ ਜ਼ੋਰ, ਤੁਸੀਂ ਵੀ ਆਪਣਾ ਜ਼ੋਰ ਜਿਹੜਾ ਲਾਉਣਾ ਨਾ ਲਾ ਲਓ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ ਸ਼ਕਤੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੂੰ ਲਾ ਲਈ, ਤੇਰੇ ਵਰਗੇ ਜਨਾਨੀਆਂ ਛੱਤੀ ਫਿਰਦੀਆਂ ਨੇ, ਸਾਡੇ ਥੱਲੇ ਦੀ ਹੋ ਹੋ ਨਿਕਲਦਿਆਂ ਨੇ, ਤੂੰ ਡਰਦੀ ਕਾਹਤੇ ਆ? ਹਾਂ, 20 ਫਿਰਦੀਆਂ ਤੇਰੇ ਵਰਗੇ ਜਾਂ।
Subscribe to One India channel and never miss an update.